ਅੰਮ੍ਰਿਤਪਾਲ ਦਾ ਜਿਹੜਾ ਇਸ਼ੂ ਹੈ, ਜਦੋਂ ਉਹਨੇ ਅੰਮ੍ਰਿਤ ਸੰਚਾਰ ਦੀ ਕੰਗਰੀਗੇਸ਼ਨਸ ਕਰਨੀਆਂ ਸ਼ੁਰੂ ਕੀਤੀਆਂ, ਉਸ ਤੋਂ ਬਾਅਦ ਉਹ ਇੱਕ ਹਾਦਸੇ ਤੋਂ ਬਾਅਦ ਉਹਨੂੰ ਅਰੈਸਟ ਕਰ ਲਿੱਤਾ ਗਿਆ। ਉਸ ਤੇ ਐਨ ਐਸ ਏ ਤੇ ਹੁਣ ਯੂ ਏ ਪੀ ਏ ਵੀ
ਅਰੈਸਟ ਤਾਂ ਨਹੀਂ, ਉਹਨੇ ਸਰੈਂਡਰ ਕੀਤਾ।
ਉਹਨੇ ਸਰੈਂਡਰ ਕੀਤਾ, ਰੋਜ਼ ਤੇ ਕੇਸ ਤਾਂ ਸੀ। ਕਹਿਣ ਦਾ ਮਤਲਬ ਇਹ ਹੈ ਕਿ ਉਹ ਅਰੈਸਟ ਹੋ ਗਿਆ।
ਹੂੰ ਇਹ ਤਾਂ ਸਟੇਟ ਦੱਸ ਸਕਦੀ ਹੈ।
ਸਟੇਟ ਦੱਸ ਸਕਦੀ ਹੈ, ਤਾਂ ਇਹਦਾ ਮਤਲਬ ਇਹ ਵੀ ਕੱਢਿਆ ਜਾ ਸਕਦਾ ਕਿ ਸਟੇਟ ਦੀ ਕਰਾਫਟਡ ਮੂਵ ਸੀ।
ਤੁਸੀਂ you you recreate the events, ਕਿਵੇਂ ਬੰਦਾ ਆਉਂਦਾ, ਕਿਵੇਂ ਉਹਨੂੰ ਮੀਡੀਆ ਅਟੈਂਸ਼ਨ ਦਿੱਤੀ ਜਾਂਦੀ ਆ,
ਜਦੋਂ ਵਾਰਿਸ Punjab ਦਾ ਬਣੇ ਆ ਦੀਪ ਸਿੱਧੂ ਦੇ ਟਾਈਮ
ਹਾਂ, ਕਿਸ ਤਰ੍ਹਾਂ ਤੁਸੀਂ ਵਾਰਸ Punjab ਦੇ ਬਣੇ, ਹੁਣ ਵਾਰਸ Punjab ਦੀ Akalidal ਬਣਿਆ, ਤੁਸੀਂ ਕਿਸ ਤਰ੍ਹਾਂ ਉਹਨੂੰ ਕੈਮਾਫਲਾਜ ਕਰਦੇ ਹੈਗੇ ਆ, and you try to be something which you are not.
ਹੂੰ
ਮਤਲਬ ਕਿ ਉਸੇ ਤਰ੍ਹਾਂ ਸਾਰਾ ਮਤਲਬ ਕਿ ਆਪਣੇ ਆਪ ਨੂੰ ਬਦਲਿਆ ਜਾਂਦਾ ਰੂਪ।
ਵਿਦ ਅ ਮਿਲੀਟੈਂਟ ਕਲਰ।
ਕੀ ਕਿਹਨੂੰ ਕੈਮਾਫਲਾਜ ਕਰ ਰਹੇ ਆ? ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਹੂ ਕੋਰੀਓਗ੍ਰਾਫਡ that?